ਇਹ ਰਚਨਾ ਮੇਰੇ ਖਾਸ ਦੋਸਤ ਗੁਰਜੀਤ ਸਿੰਘ ਰਾਜੂ ਦੀ ਲਿਖੀ ਹੋਈ ਹੈ। ਅੰਮ੍ਰਿਤਸਰ ਸਿਫ਼ਤੀ ਦਾ ਘਰ, ਅੰਮ੍ਰਿਤਸਰ ਸਿਫ਼ਤੀ ਦਾ ਘਰ। ਮੈਂ ਸਿਫ਼ਤ ਇਹਦੀ ਕੀ ਕਰ ਸਕਦਾ, ਇਹਨੂੰ ਸਿਫ਼ਤੀ ਦਾ ਘਰ ਕਹਿੰਦੇ ਨੇ। ਸ਼੍ਰੀ ਅੰਮ੍ਰਿਤਸਰ ਦੇ ਹਰਿਮੰਦਰ ਵਿੱਚ ਆਪ ਪਾਤਸ਼ਾਹ ਰਹਿੰਦੇ ਨੇ। ਮੈਂ ਸਿਫ਼ਤ ਇਹਦੀ ਕੀ ਕਰ ਸਕਦਾ, ਇਹਨੂੰ ਸਿਫ਼ਤੀ ਦਾ ਘਰ ਕਹਿੰਦੇ ਨੇ। ਸ਼੍ਰੀ ਅੰਮ੍ਰਿਤਸਰ ਦੇ ਹਰਿਮੰਦਰ ਵਿੱਚ ਆਪ ਪਾਤਸ਼ਾਹ ਰਹਿੰਦੇ ਨੇ। ਜਿੱਥੇ ਹਰ ਵੇਲੇ ਗੁਰਬਾਣੀ ਦਾ ਪ੍ਰਵਾਹ ਨਿਤ ਚੱਲਦਾ ਰਹਿੰਦਾ ਹੈ, ਉਹਦੀ ਹਰ ਇੱਛਾ ਪੂਰੀ ਹੁੰਦੀ ਜੋ ਸੁਰਤੀ ਲਾ ਕੇ ਬਹਿੰਦਾ ਹੈ। ਜੋ ਸੇਵਾ ਤਨ ਮਨ ਨਾਲ ਕਰੇ, ਉਹਨੂੰ ਸੀਨੇ ਨਾਲ ਲਾ ਲੈਂਦੇ ਨੇ। ਜੋ ਸੇਵਾ ਤਨ ਮਨ ਨਾਲ ਕਰੇ, ਉਹਨੂੰ ਸੀਨੇ ਨਾਲ ਲਾ ਲੈਂਦੇ ਨੇ। ਸ਼੍ਰੀ ਅੰਮ੍ਰਿਤਸਰ ਦੇ ਹਰਿਮੰਦਰ ਵਿੱਚ ਆਪ ਪਾਤਸ਼ਾਹ ਰਹਿੰਦੇ ਨੇ। ਦੁੱਖ ਭੰਜਨੀ ਬੇਰੀ ਦੁੱਖਾਂ ਦੀ ਜੜ ਜੜੋਂ ਹੀ ਪੁੱਟ ਕੇ ਸੁੱਟ ਛੱਡਦੀ। ਜੋ ਸ਼ਰਧਾ ਨਾਲ ਇਸ਼ਨਾਨ ਕਰੇ, ਉਹਦੀ ਆਤਮਾ ਨਿਰਮਲ ਕਰ ਛੱਡਦੀ। ਇਹ ਮਿਹਰਾਂ ਦਾ ਘਰ ਸੁਣ ਸੰਗਤੇ, ਦੁਨੀਆ ਦੇ ਰਾਜੇ ਕਹਿੰਦੇ ਨੇ। ਸ਼੍ਰੀ ਅੰਮ੍ਰਿਤਸਰ ਦੇ ਹਰਿਮੰਦਰ ਵਿੱਚ ਆਪ ਪਾਤਸ਼ਾਹ ਰਹਿੰਦੇ ਨੇ। ਪੰਗਤ ਵਿੱਚ ਲੰਗਰ ਛਕਣੇ ਦਾ ਵੱਖਰਾ ਹੀ ਅਜਬ ਨਜ਼ਾਰਾ ਏ। ਦੁਨੀਆ ਦੇ ਛੱਤੀ ਭੋਜਨਾਂ ਤੋਂ ਇਹ ਲੱਗਦਾ ਬਹੁਤ ਪਿਆਰਾ ਹੈ। ਪੰਗਤ ਵਿੱਚ ਲੰਗਰ ਛਕਣੇ ਦਾ ਵੱਖਰਾ ਹੀ ਅਜਬ ਨਜ਼ਾਰਾ ਏ। ਦੁਨੀਆ ਦੇ ਛੱਤੀ ਭੋਜਨਾਂ ਤੋਂ ਇਹ ਲੱਗਦਾ ਬਹੁਤ ਪਿਆਰਾ ਏ। ਮੈਨੂੰ ਪਤਾ ਨਹੀਂ ਮੇਰੇ ਪਾਤਸ਼ਾਹ ਜੀ ਕੀ ਆਪ ਘੋਲਦੇ ਰਹਿੰਦੇ ਨੇ। ਸ਼੍ਰੀ ਅੰਮ੍ਰਿਤਸਰ ਦੇ ਹਰਿਮੰਦਰ ਵਿੱਚ ਆਪ ਪਾਤਸ਼ਾਹ ਰਹਿੰਦੇ ਨੇ। ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਸਮਾਂ ਆਉਣ ਦਾ ਮਿਲਦਾ ਹੈ। ਜੋ ਜਿੰਨੀ ਸ਼ਰਧਾ ਨਾਲ ਆਵੇ, ਉਹਨੂੰ ਓਨਾ ਹੀ ਫਲ ਮਿਲਦਾ ਹੈ। ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ ਸਮਾਂ ਆਉਣ ਦਾ ਮਿਲਦਾ ਹੈ। ਜੋ ਜਿੰਨੀ ਸ਼ਰਧਾ ਨਾਲ ਆਵੇ, ਉਹਨੂੰ ਓਨਾ ਹੀ ਫਲ ਮਿਲਦਾ ਹੈ। ਉਹ ਰਾਜੂ ਕਰਮਾਂ ਵਾਲੇ ਨੇ ਜੋ ਆਸ-ਪਾਸ ਵੀ ਰਹਿੰਦੇ ਨੇ। ਸ਼੍ਰੀ ਅੰਮ੍ਰਿਤਸਰ ਦੇ ਹਰਿਮੰਦਰ ਵਿੱਚ ਆਪ ਪਾਤਸ਼ਾਹ ਰਹਿੰਦੇ ਨੇ। ਮੈਂ ਸਿਫਤ ਇਹਦੀ ਕੀ ਕਰ ਸਕਦਾ, ਇਹਨੂੰ ਸਿਫਤੀ ਦਾ ਘਰ ਕਹਿੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।